ਜੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਜਦੋਂ ਤੁਸੀਂ ਹਾਜ਼ਰੀ ਲਗਾਉਂਦੇ ਹੋ ਤਾਂ ਉਹਦੇ ਨਾਲ ਇੱਕ ਤੁਹਾਨੂੰ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਪਰਮਾਤਮਾ ਦੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ। ਦੇਖੋ, ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀਡੀਓ ਨੂੰ ਅੱਗੇ ਸਟਾਰਟ ਜ਼ਰੂਰ ਕਰਕੇ ਪੂਰੀ ਸੁਣਿਆ ਕਰੋ। ਜੇ ਪੂਰੀ ਸੁਣੋਗੇ ਤਾਂ ਤੁਹਾਡੇ ਕੁਝ ਪੱਲੇ ਪਵੇਗਾ। ਅੱਧੀ ਕੁ ਸੁਣ ਲਈ, ਅੱਧੀ ਕੁ ਸਕਿੱਪ ਕਰਤੀ ਜਾਂ ਬੰਦ ਕਰਕੇ ਸੁਣ ਲਈ, ਫਿਰ ਨਹੀਂ ਪਤਾ ਲੱਗਦਾ। ਹਾਂ, ਰੋਟੀ ਪਕਾਉਂਦੇ ਕੋਲ ਵੀਡੀਓ ਲਾ ਲਓ, ਸੁਣ ਸਕਦੇ ਹੋ, ਤੇ ਸਬਜ਼ੀ ਕੱਟਦੇ ਹੋ ਬੈਠ ਕੇ ਸੁਣ ਸਕਦੇ ਹੋ। ਚਲੋ ਆਪਾਂ ਜਦੋਂ ਕੱਪੜੇ ਧੋਂਦਾ ਇਨਸਾਨ, ਉਦੋਂ ਥੋੜ੍ਹੀ ਜਿਹੀ ਡੀਕਾ ਹੁੰਦਾ ਕਿ ਉਹ ਕਈ ਵਾਰੀ ਫੋਨ ਪਾਣੀ ਦੇ ਵਿੱਚ ਗਿਰ ਸਕਦਾ ਹੁੰਦਾ। ਕੱਪੜੇ ਧੋਂਦੇ ਨੂੰ ਕਦੇ ਵੀ ਫੋਨ ਆਪਦੇ ਕੋਲ ਨਹੀਂ ਰੱਖਣਾ ਚਾਹੀਦਾ। ਕੁਝ ਕੁ ਵਿਚਾਰ ਆਪਾਂ ਗ੍ਰਹਿਾਂ ਉੱਤੇ ਕਰਾਂਗੇ। ਜਿਹੜਾ ਇਨਸਾਨ ਆਪਦਾ ਅੰਡਰਵੀਅਰ ਆਪ ਧੋਊਗਾ, ਉਹਨੂੰ ਕਦੇ ਰਾਹੂ ਦੀ ਪਰੇਸ਼ਾਨੀ ਨਹੀਂ ਆਊਗੀ। ਦੂਜੇ ਨੰਬਰ ਤੇ ਜਿਹੜੇ ਬੰਦੇ ਦੀ ਪਰਸਨੈਲਿਟੀ ਘੱਟ ਦੀਂਹਦੀ ਆ, ਨਹਾਉਂਦਾ ਧੋਂਦਾ ਘੱਟ ਆ, ਉਹਦੇ ਇੱਕ ਤੁਸੀਂ ਗੋਲਡਨ ਚੈਨ ਵਾਲੀ ਘੜੀ ਪਹਿਨਾ ਦਿਓ। 3 ਮਹੀਨੇ ਬਾਅਦ ਮੈਨੂੰ ਦੱਸਿਓ, ਇੰਨਾ ਫਰਕ ਪੈ ਜੂ ਨਾ, ਗਰੰਟੀ ਨਾਲ ਮੈਂ ਕਹਿੰਦੀ ਆ। ਨੱਕ ਸਾਫ਼ ਕਰਨ ਦੇ ਨਾਲ ਰਾਹੂ ਕੇਤੂ ਦੋਨੇ ਠੀਕ ਰਹਿੰਦੇ ਨੇ। ਨਹੁੰ ਕੱਟਣ ਨਾਲ ਰਾਹੂ, ਬੁੱਧ, ਕੇਤੂ ਤਿੰਨੇ ਠੀਕ ਰਹਿੰਦੇ ਨੇ। ਕਿੱਡੀ ਕੁ ਵੱਡੀ ਗੱਲ, ਆਪਣੇ ਸਰੀਰ ਦੀ ਸਫਾਈ ਨਾਲੇ ਭਲਾ। ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਰਾਜ ਹੁੰਦਾ। ਇੰਨੇ ਕੁ ਛੋਟੇ ਛੋਟੇ ਕੰਮ ਨੇ ਕਰਨ ਦੇ ਨਾਲ। ਹਾਂਜੀ, ਇਹ ਨੱਕ ਸਾਫ਼ ਕਰਨ ਰਾਹੂ ਬ੍ਰਹਸਪਤੀ ਵੀ ਠੀਕ ਹੁੰਦਾ, ਬ੍ਰਹਸਪਤੀ ਵੀ। ਇਹ ਸਾਨੂੰ ਘੇਰਦੀਆਂ ਨੇ ਚੀਜ਼ਾਂ ਜਦੋਂ ਅਸੀਂ ਦਰਿੱਦਰਤਾ ਆ ਜਾਂਦੀ ਹੈ ਇਹਨਾਂ ਚੀਜ਼ਾਂ ਨਾਲ। ਇੱਕ ਦੰਦਾਂ ਦੀ ਸਫਾਈ, ਜਦੋਂ ਵੀ ਤੁਹਾਡੇ ਦੰਦਾਂ ਤੇ ਕਾਲਾ ਜੰਮੇ ਨਾ, ਚਾਹੇ ਡਾਕਟਰ ਕੋਲੋਂ ਇਲਾਜ ਕਰਾਓ, ਕਰਾਓ ਜ਼ਰੂਰ। ਇਹ ਸਾਡੇ ਜਿਹੜੇ ਹੈਗੀਆਂ ਨੇ ਮੁੱਖ ਚੀਜ਼ਾਂ ਤੋਂ ਇੱਥੋਂ ਸਾਡੇ ਗ੍ਰਹਿ ਦੋਸ਼ ਉਲਟਾ ਹੋਣਾ ਸ਼ੁਰੂ ਹੋ ਜਾਂਦੇ ਨੇ। ਦੇਖਿਆ, ਜਿਹੜੇ ਲੋਕ ਜਰਦਾ ਖਾਂਦੇ ਨੇ, ਉਹਨਾਂ ਦੇ ਦੰਦ ਜਾੜ, ਤਮਾਕੂ ਲਾਉਂਦੇ, ਬਹੁਤ ਜਲਦੀ ਖਰਾਬ ਹੋ ਜਾਂਦੇ। ਉਹਨਾਂ ਦੇ ਕੋਲ ਕਦੇ ਪੈਸਾ ਨਹੀਂ ਰਹੂਗਾ। ਜਦੋਂ ਉਹਨਾਂ ਦੇ ਦੰਦ ਖਰਾਬ ਹੋਣੇ ਸ਼ੁਰੂ ਹੋ ਗਏ ਤਾਂ ਉਹਨਾਂ ਦਾ ਪੁਲਠਾ ਹੱਥ ਹੋ ਜਾਂਦਾ। ਇਹ ਚੀਜ਼ਾਂ, ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੀ ਸਫਾਈ ਦੇ ਨਾਲ ਹੀ ਸਾਨੂੰ ਬਹੁਤ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਨੇ, ਸਾਡੇ ਗ੍ਰਹਿ ਸ਼ਾਂਤ ਹੋ ਜਾਂਦੇ ਨੇ।
ਜਿਨ੍ਹਾਂ ਨੇ ਅੱਜ ਤੱਕ ਕਦੇ ਅੰਡਰਵੀਅਰ ਨਹੀਂ ਧੋਤਾ, ਉਹ ਧੋਣ ਲੱਗ ਜਾਣਗੇ। ਮੈਂ ਗਰੰਟੀ ਨਾਲ ਕਹਿੰਦੀ ਹਾਂ, ਉਹਨਾਂ ਦੇ ਲਵੇ ਜਿਹੜਾ ਜੋਤਸ਼ੀਆਂ ਕੋਲੇ, ਸਿਆਣਿਆਂ ਕੋਲੇ ਫਿਰਦੇ ਨੇ, ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ। ਦੇਖੋ, ਛੋਟੇ ਛੋਟੇ ਗੱਲ ਨੇ, ਕੀ ਆ, ਸਾਬਣ ਲਾ ਦਿਓ, ਬਾਅਦ 'ਚ ਚਾਹੇ ਲੇਡੀ ਮਸ਼ੀਨ 'ਚ ਪਾ ਕੇ ਧੋ ਦਿਓ, ਇੱਕ ਵਾਰੀ ਆਪਦੇ ਅੰਡਰਵੀਅਰ ਨੂੰ ਸਾਬਣ ਬਾਥਰੂਮ 'ਚ ਜ਼ਰੂਰ ਲਾਇਆ ਕਰੋ। ਜੇ ਹੋ ਸਕੇ ਜਦੋਂ ਵੀ ਤੁਸੀਂ ਨਹਾਉਂਦੇ ਹੋ ਤਾਂ ਵਾਈਪਰ ਜ਼ਰੂਰ ਫੇਰੋ। ਤੇ ਫਲੱਸ਼ ਦੇ ਵਿੱਚ ਕਿੱਡੀ ਕੁ ਵੱਡੀ ਗੱਲ ਆ ਬੁਰਸ਼ ਫੇਰਨਾ ਹੈ। ਜੇ ਤੁਸੀਂ ਉਹ ਫੇਰਨ ਲੱਗ ਜਾਓ, ਮੈਂ ਕਹਿੰਦੀ ਹਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਅਸੀਂ ਕੰਮ ਵਾਲੀਆਂ ਤਾਂ ਛੱਡ ਦਿੰਦੇ ਹਾਂ, ਜਿਹਾ ਕੰਮ ਕੰਮ ਵਾਲੀ ਕਰੂਗੀ। ਮੈਂ ਆਪਦੀ ਤਿੰਨ ਚਾਰ ਫਲੱਸ਼ਾਂ ਨੇ, ਡੇਲੀ ਬੁਰਸ਼ ਫੇਰਨਾ, ਡੇਲੀ ਬੁਰਸ਼ ਫੇਰਨਾ ਮੈਂ, ਚਾਹੇ ਸਾਫ਼ ਵੀ ਹੋਵੇ ਤਾਂ ਵੀ ਮੇਰੀ ਆਦਤ ਆ, ਚਾਹੇ ਕੋਈ ਬਾਥਰੂਮ ਕਰਕੇ ਪਾਣੀ ਛੱਡੂ, ਬੁਰਸ਼ ਫੇਰੂ। ਕਿ ਇੱਕ ਤਾਂ ਸਾਡੇ ਘਰੇ ਸਫਾਈ ਰਹਿੰਦੀ ਹੈ, ਦੂਜਾ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਅਸੀਂ ਆਪਣੇ ਹੱਥ ਨਾਲ ਸਾਫ਼ ਕਰਦੇ ਸਾਂ, ਸਾਡੇ ਘਰੇ ਬਹੁਤ ਜਿਹੜੇ ਗ੍ਰਹਿ ਦੋਸ਼ ਨੇ ਸ਼ਾਂਤ ਹੋਣੇ ਸ਼ੁਰੂ ਹੋ ਜਾਂਦੇ ਨੇ। ਇੰਨਾ ਕੁ ਕੰਮ ਮੇਰੀਆਂ ਭੈਣਾਂ ਵੀ ਤੇ ਮੇਰੇ ਭਰਾ ਵੀ ਆਪ ਕਰਿਆ ਕਰੋ। ਫਲੈਸ਼ ਜੇ ਜ਼ਿਆਦਾ ਨਹੀਂ, ਸ਼ੁੱਕਰ ਸ਼ਨੀਵਾਰ ਨੂੰ ਜ਼ਰੂਰ ਉਹਦੇ ਵਿੱਚ ਆਪਣਾ ਜਿਹੜਾ ਬੁਰਸ਼ ਆ ਫੇਰਿਆ ਕਰੋ। ਬੁਰਸ਼ ਡੰਡੀ ਤੋਂ ਹੀ ਫੇਰਨਾ, ਅੱਗੇ ਖੇਤ ਜਾਂਦੇ ਸੀ, ਹੈਂ। ਇੰਨੀ ਨਾ ਨਫ਼ਰਤ ਮੰਨਿਆ ਕਰੋ। ਬਹੁਤ ਮੈਸੇਜ ਆਉਂਦੇ ਨੇ ਵੀ ਸਾਡੀ ਮੀਆਂ ਬੀਬੀ ਦੀ ਬਿਲਕੁਲ ਹੀ ਨਹੀਂ ਬਣਦੀ। ਕਈਆਂ ਤਾਂ ਇਹੋ ਜਿਹੇ ਵੀ ਮੈਸੇਜ ਨੇ, ਮੇਰੀ ਏਜ ਦੀਆਂ ਲੇਡੀਜ਼ਾਂ ਦੇ ਵੀ ਮੈਸੇਜ ਆਉਂਦੇ ਨੇ ਕਿ ਉਮਰ ਦਾ ਜਿਹੜਾ ਸਾਡੀ ਜ਼ਬਾਨ ਹੁੰਦੀ ਹੈ, ਜਿਹੜਾ ਸਾਡਾ ਆਵਾਜ਼ ਹੁੰਦੀ ਆ, ਅਸੀਂ ਉਸ ਇਨਸਾਨ ਦਾ ਅੰਦਾਜ਼ ਲਾ ਸਕਦੇ ਕਿ ਮੈਂ ਤੁਸੀਂ ਵੀ ਲਾ ਸਕਦੇ ਹੋ ਵੀ ਇਹ ਜਿਹੜਾ ਇਨਸਾਨ ਦੀ ਆਵਾਜ਼ ਸਾਡੇ ਕੋਲੇ ਆਈ ਆ, ਕਈ ਵਾਰੀ ਫੋਨ 'ਤੇ ਵੀ ਗੱਲ ਕਰਦੀਆਂ ਨੇ, ਉਹਦੀ ਕਿੰਨੀ ਏਜ ਆ, ਕਿਹੋ ਜਿਹਾ ਇਨਸਾਨ ਆ ਉਹ, ਕੀ ਉਹਦੀ ਪਰਸਨੈਲਿਟੀ ਆ। ਹੋਰ ਤਾਂ ਹੋਰ ਤੁਸੀਂ ਸਾਰਾ ਕੁਛ ਉਹਦਾ ਚਿਹਨ ਚੱਕਰ ਤੁਸੀਂ ਉਹਨੂੰ ਆਵਾਜ਼ ਤੋਂ ਪਛਾਣ ਸਕਦੇ ਹੋ ਜੇ ਕਿਤੇ ਤੁਹਾਨੂੰ ਮਿਲੇ ਉਹ ਇਨਸਾਨ। ਕਿਉਂ ਸਾਡਾ ਜਿਹੜਾ ਦਿਮਾਗ ਹੈ ਕੰਪਿਊਟਰ ਦਾ ਕੰਮ ਕਰਦਾ, ਬਹੁਤ ਤੇਜ਼ ਆ ਸਾਡਾ ਸਾਰਿਆਂ ਦਾ ਦਿਮਾਗ, ਪਰ ਅਸੀਂ ਇਸਤੇਮਾਲ ਨਹੀਂ ਕਰਦੇ। ਅਸੀਂ ਪੁੱਠੇ ਪਾਸੇ ਨੂੰ ਤਾਂ ਅਸੀਂ ਸਾਰੀ ਦਿਹਾੜੀ ਬੇਬੇ 'ਤੇ ਕਮੈਂਟ ਕਰੀ ਜਾਵਾਂਗੇ, ਬੇਬੇ ਤੂੰ ਤਾਂ ਝੂਠ ਬੋਲਦੀ, ਬੇਬੇ ਐਂ ਕਰਦੀ, ਬੇਬੇ ਐਂ ਕਰਦੀ, ਬੇਬੇ ਫਲਾਨਾ ਕਰ। ਦੇਖੋ, ਜਿਨ੍ਹਾਂ ਦਾ ਫਾਇਦਾ ਹੁੰਦਾ ਉਹਨਾਂ ਨੂੰ ਹੋਣਾ, ਜਿਨ੍ਹਾਂ ਦਾ ਨਹੀਂ ਹੋਣਾ, ਭਾਵੇਂ ਤੁਸੀਂ 10 ਲੱਖ ਰੁਪਈਆ ਲਾ ਦੇ, ਮੈਂ ਗਰੰਟੀ ਨਾਲ ਕਹਿੰਦੀ ਤੁਹਾਡਾ ਨਹੀਂ ਹੋਣਾ। ਕਹਿੰਦੇ ਨਹੀਂ ਹੁੰਦੇ ਸਿਆਣੇ ਵੀ ਜਿਹਦਾ ਰਾਮ ਭਲਾ ਹੋਣਾ ਜਿਹਦੇ ਹੱਥੋਂ ਸਵਾਹ ਦੀ ਚੁਟਕੀ ਨਾਲ ਹੋ ਜਾਂਦਾ, ਜਿਹਦਾ ਨਹੀਂ ਹੁੰਦਾ, ਮੈਂ ਕਹਿੰਦੀ ਹਾਂ ਚਾਹੇ ਕੋਈ ਵੀ ਹੈ, ਕਿੱਡੇ ਵੱਡੇ ਤੁਸੀਂ ਕਿਸੇ ਵੀ ਚਲੇ ਜਾਓ, ਤੁਹਾਡਾ ਕਿਤੋਂ ਵੀ ਫਾਇਦਾ ਨਹੀਂ ਹੋਣਾ ਜਿਹਦਾ ਨਹੀਂ ਹੋਣਾ, ਬਾਹ ਜਹਾਨ ਦੀ ਲਾ ਲਿਓ ਚਾਹੇ। ਹਾਂ, ਇੱਕ ਗੱਲ ਮੈਂ ਜ਼ਰੂਰ ਕਹਿਣੀ ਹੈ, ਕਰੋਗੇ ਤਾਂ ਭਲਾ ਹੋਊ ਮਾਲਕ ਦੇ ਹੁਕਮ ਦੇ ਨਾਲ, ਪਰ ਜਿਹੜੇ ਕਰੰਤੂ ਪਰੰਤੂ ਕਰਕੇ ਭਲਾ ਕਰਨਾ ਚਾਹਣਗੇ ਵੀ ਸਾਡਾ ਅਸੀਂ ਹੁਣ ਭਲਾ ਮੰਗ ਲਈ ਵੀ ਸਾਡਾ ਹੁਣ ਇਹ, ਉਹਨਾਂ ਦਾ ਨਹੀਂ ਹੋਊ, ਕਦੇ ਵੀ ਨਹੀਂ ਹੋਊਗਾ, ਕਿ ਉਹਨਾਂ ਨੇ ਚੱਕਰ ਆਪਦੇ ਉੱਤੇ ਪਾ ਚੁੱਕੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਮੀਆਂ ਬੀਬੀ ਦੇ ਪਿਆਰ ਦੀ। ਮੀਆਂ ਬੀਬੀ ਦੇ ਵਿੱਚ ਇੰਨਾ ਕੁ ਝਗੜਾ, ਰੋਟੀ ਖਾਂਦੇ ਨੇ ਤਾਂ ਵੀ ਲੜਾਈ, ਕਿਤੇ ਜਾਣਾ ਲੜਨ ਤਾਂ ਵੀ ਲੜਾਈ, ਗੱਡੀ ਦੇ ਵਿੱਚ ਬੈਠੇ ਜਾਂਦੇ ਨੇ ਤਾਂ ਵੀ ਲੜਾਈ, ਮੋਟਰਸਾਈਕਲ 'ਤੇ ਨੇ ਤਾਂ ਵੀ ਲੜਾਈ, ਰਿਸ਼ਤੇਦਾਰੀ 'ਚ ਚਲੇ ਗਏ ਉੱਥੇ ਵੀ ਨਹੀਂ ਟਿਕਦੇ ਹੈਗੇ।
ਬੜੀਆਂ ਪਰੇਸ਼ਾਨੀਆਂ, ਜਦੋਂ ਇਹੋ ਜਿਹੀਆਂ ਪਰੇਸ਼ਾਨੀਆਂ ਘਰ ਦੇ ਵਿੱਚ ਸ਼ੁਰੂ ਹੁੰਦੀਆਂ ਨੇ, ਜਿਹੜੀ ਧਨ ਆ ਉਹ ਵੀ ਬਰਬਾਦ ਹੋਣਾ ਸ਼ੁਰੂ ਹੋ ਜਾਂਦਾ। ਕਦੇ ਐਕਸੀਡੈਂਟ ਹੋ ਗਿਆ, ਕਦੇ ਕੋਈ ਅਚਾਨਕ ਬਿਮਾਰੀ ਆ ਗਈ, ਕਦੇ ਪਰਸ ਗਿਰ ਗਿਆ ਬਟੂਆਂ ਵਾਲਾ, ਪੈਸਿਆਂ ਵਾਲਾ ਸੌਰੀ, ਤੇ ਇਹੋ ਜਿਹੀਆਂ ਕਦੇ ਮੋਬਾਇਲ ਗਿਰ ਗਿਆ, ਕਦੇ ਕੋਈ ਸੋਨੇ ਦੀ ਚੀਜ਼ ਗਿਰ ਗਈ, ਇਹ ਨਿਸ਼ਾਨੀਆਂ ਫਿਰ ਸ਼ੁਰੂ ਹੋ ਜਾਂਦੀਆਂ ਨੇ ਜਿਹੜੇ ਘਰ ਵਿੱਚ ਮੀਆਂ ਬੀਬੀ ਦੀ ਨਹੀਂ ਬਣਦੀ। ਛੋਟਾ ਜਿਹਾ ਕੰਮ ਕਰਨਾ ਤੁਸੀਂ ਆ, ਜੇ ਜੈਂਟਸ ਕਰਦਾ ਤਾਂ ਬਾਹਲੀ ਚੰਗੀ ਗੱਲ ਆ। ਮੀਆਂ ਬੀਬੀ ਦੇ ਵਿੱਚ ਸੂਈ ਨਹੀਂ ਸਿੰਮੂਗੀ ਜੇ ਤੁਸੀਂ ਕੰਮ ਸ਼ੁਰੂ ਕਰਤਾ। ਸ਼ਾਮ ਟਾਈਮ 7 ਸ਼ਨੀਵਾਰ ਕਰਨਾ, ਮੈਂ ਫੇਰ ਦੁਬਾਰਾ ਕਹਿੰਦੀ ਹਾਂ, ਸ਼ਾਮ ਦੇ ਟਾਈਮ 7 ਸ਼ਨੀਵਾਰ ਜਿਹੜੇ ਮਜ਼ਦੂਰ ਹੁੰਦੇ ਨੇ ਉਹਨਾਂ ਨੂੰ ਬਦਾਮ ਵੰਡਣੇ ਸ਼ੁਰੂ ਕਰ ਦਿਓ। ਤੁਹਾਡੀ ਜਿਹੜੀ ਰਿਲੇਸ਼ਨਸ਼ਿਪ ਆ ਤੁਹਾਡੀ ਵਿਗੜੀ ਹੋਈ ਆ, ਤੁਹਾਡਾ ਪਿਆਰ ਵਿਗੜਿਆ ਹੋਇਆ, ਮੀਆਂ ਬੀਬੀ ਇੱਕ ਦੂਜੇ ਨੂੰ ਦੇਖ ਕੇ ਸਤਾਉਂਦੇ ਨਹੀਂ, ਤੁਸੀਂ ਇੱਕ ਦੂਜੇ ਨਾਲ ਥਾਲੀ 'ਚ ਬੈਠ ਕੇ ਰੋਟੀ ਖਾਣ ਲੱਗ ਜਾਓਗੇ। ਇੱਕ ਹੋਰ ਕੰਮ ਕਰੋ, ਜਿਹੜਾ ਤੁਹਾਡਾ ਬੈੱਡਰੂਮ ਆ ਉਹਦੇ ਵਿੱਚ ਤੁਹਾਡੀ ਮੀਆਂ ਬੀਬੀ ਦੀ ਤਸਵੀਰ ਰੈੱਡ ਰੰਗ ਦੀ ਫਰੇਮ ਦੇ ਵਿੱਚ ਫਿੱਟ ਕਰਵਾ ਕੇ ਆਪਦੇ ਕਮਰੇ ਦੇ ਵਿੱਚ ਲਾ ਲਓ, ਉਹਦੇ ਨਾਲ ਵੀ ਤੁਹਾਡਾ ਬਹੁਤ ਪਿਆਰ ਮੁਹੱਬਤ ਵਧੂਗੀ। ਇਹ ਕੰਮ ਜ਼ਰੂਰ ਕਰੋ। ਛੋਟੇ ਛੋਟੇ ਕੰਮ ਨੇ, ਮੈਂ ਕਿਸ ਤੋਂ ਕੁਝ ਮੰਗਦੀ ਨਹੀਂ। ਤੁਸੀਂ ਆਪਦੇ ਹੱਥੀਂ ਚੀਜ਼ ਖਰੀਦਣੀ ਆ, ਆਪਦੇ ਹੱਥੀਂ ਕਰਨਾ, ਕੋਈ ਤਵੀਤ ਨਹੀਂ, ਕੋਈ ਧਾਗਾ ਨਹੀਂ, ਕੋਈ ਟੂਣਾ ਨਹੀਂ, ਕੋਈ ਜੰਤਰ ਮੰਤਰ ਤੰਤਰ ਨਹੀਂ, ਕੁਝ ਨਹੀਂ ਹੈਗਾ। ਇਹੀ ਮੈਂ ਕਹਿੰਦੀ ਜਦੋਂ ਮੇਰੀਆਂ ਭੈਣਾਂ ਕਹਿੰਦੀਆਂ ਅਸੀਂ ਤੇਰੇ ਕੋਲੇ ਆਉਣਾ, ਇਹ ਤਾਂ ਭਾਈ ਉਹ ਸਾਦੇ ਹੁੰਦੇ ਨੇ ਜਿਨ੍ਹਾਂ ਨੇ ਕੁਝ ਤੁਹਾਡੇ ਕੋਲੋਂ ਲੈਣਾ ਨਾ। ਮੈਂ ਘਰੇ ਸੱਦੂੰਗੀ, ਮੈਂ ਤੁਹਾਨੂੰ ਚਾਹ ਪਿਆਉਂਗੀ, ਭਾਂਡੇ ਮਾਂਜਾਂਗੇ, ਕੰਮ ਵਧਾਉਂਗੀ। ਨਹੀਂ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਬਹੁਤ ਹਾਦਸੇ ਹੁੰਦੇ ਨੇ, ਇਹਨਾਂ ਤੋਂ ਬਚਿਆ ਜਾ ਸਕਦਾ ਛੋਟਾ ਜਿਹਾ ਉਪਰਾਲਾ ਕਰਕੇ। ਦੇਖੋ ਤੁਸੀਂ ਕੀ ਕਰਨਾ, ਇੱਕ ਕੱਚ ਦਾ ਗਲਾਸ ਲੈਣਾ, ਉਹਦੇ ਵਿੱਚ ਠੰਡਾ ਪਾਣੀ ਪਾਉਣਾ, ਗਰਮ ਨਹੀਂ ਪਾਉਣਾ ਹੈਗਾ। ਉਹਦੇ ਵਿੱਚ ਛੋਟੀ ਜਿਹੀ ਸੋਨੇ ਦੀ ਚੀਜ਼ ਕੋਈ ਵੀ ਹੋਵੇ, ਚਾਹੇ ਕੰਨ ਦੀ ਮੁਰਕੀ ਪਾ ਲਓ, ਚੈਨੀ ਪਾ ਲਓ, ਛਾਂਪ ਪਾ ਲਓ, ਜਾਂ ਤੁਹਾਡੇ ਕੋਲ ਕੋਈ ਹੋਰ ਛੋਟੀ ਜਿਹੀ ਸੋਨੇ ਦੀ ਕੋਈ ਚੀਜ਼ ਹੈਗੀ ਆ ਉਹ ਪਾ ਸਕਦੇ ਹੋ। ਪਾ ਕੇ ਹੁਣ ਤੁਸੀਂ ਇਹਨੂੰ ਰੱਖਣਾ ਕਿੱਥੇ ਆ? ਜਿੱਥੇ ਤੁਹਾਡਾ ਪੂਜਾ ਰੂਮ, 24 ਘੰਟੇ ਲਈ ਉੱਥੇ ਪਿਆ ਰਹਿਣ ਦੇਣਾ। ਉਸ ਤੋਂ ਬਾਅਦ ਤੁਸੀਂ ਸਵੇਰ ਟਾਈਮ ਇਹਨੂੰ ਚੱਕਣਾ, ਇਹਨੂੰ ਗਰਮ ਨਹੀਂ ਕਰਨਾ ਹੈਗਾ। ਲੱਸੀ ਦੇ ਵਿੱਚ ਪਾ ਲਓ ਜਾਂ ਫਿਰ ਉੱਦਾਂ ਸਾਰਾ ਪਰਿਵਾਰ ਪੀ ਲਓ ਥੋੜ੍ਹਾ ਥੋੜ੍ਹਾ ਕਰਕੇ। ਜੇ ਕਿਸੇ ਵੀ ਜਾਂ ਤੁਸੀਂ ਕੋਈ ਘਰ ਦੇ ਵਿੱਚ ਜਿਵੇਂ ਸਮਝ ਲਓ ਜੂਸ ਵਗੈਰਾ ਪੀਂਦੇ ਹੋ ਤਾਂ ਜੂਸ ਦੇ ਵਿੱਚ ਪਾ ਕੇ ਪੀ ਸਕਦੇ ਹੋ, ਪਰ ਇਹਨੂੰ ਗਰਮ ਨਹੀਂ ਕਰਨਾ। ਜਿਹੜੀ ਤੁਹਾਡੀ ਸੋਨੇ ਦੀ ਚੀਜ਼ ਹੈ ਉਹਨੂੰ ਕੱਢ ਲਓ, ਕੱਢ ਕੇ ਇਸ ਪਾਣੀ ਨੂੰ 24 ਘੰਟੇ ਬਾਅਦ ਵਰਤ ਲਓ। 24 ਘੰਟੇ ਪੂਜਾ ਰੂਮ 'ਚ ਪਿਆ ਰਹਿਣ ਦੇਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਵਰਤੋ, ਸਾਰਾ ਟੱਬਰ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹੱਸਦੇ ਹੋ ਰਹੇ ਨੇ, ਉਹਨਾਂ ਤੋਂ ਤੁਸੀਂ ਬਚੋਗੇ। ਤੁਹਾਨੂੰ ਮੈਂ 2026 ਦਾ ਵੀ ਦੱਸੂੰਗੀ, 2026 ਦੇ ਵਿੱਚ ਆਉਣ ਵਾਲੇ ਵੀ ਤੁਹਾਨੂੰ ਦੱਸੂੰਗੀ ਅਤੇ ਉਹਦਾ ਵੀ ਤੁਹਾਨੂੰ ਟੋਟਕਾ ਦੱਸੂੰਗੀ, ਉਹ ਕਿਵੇਂ ਕਰਨਾ ਅਤੇ ਇਹ ਕਿਵੇਂ ਕਰਨਾ। ਹੁਣ ਤੁਹਾਡਾ 2025 ਤੱਕ ਇੱਕ ਡੇਢ ਕੁ ਮਹੀਨਾ ਰਹਿ ਗਿਆ, ਮਹੀਨਾ ਕੀ ਰਹਿ ਗਿਆ, ਤੁਸੀਂ ਉਦੋਂ ਤੱਕ ਇਸ ਨੂੰ ਵਰਤ ਸਕਦੇ ਹੋ। 26 ਵਾਲਾ ਫਿਰ ਆਪਾਂ 26 'ਚ ਦੱਸਾਂਗੇ।
ਇਹ ਵੀ ਮੈਨੂੰ ਅੱਜ ਹੀ ਮੈਂ ਦੇਖਿਆ ਸੀ ਕਿਤਾਬ ਦੇ ਵਿੱਚ ਤੇ ਮੈਂ ਕਿਹਾ ਚੱਲ ਆਪਾਂ ਹੁਣ ਦੱਸ ਦਿੰਦੇ ਹਾਂ। ਚੱਲ ਮੈਂ ਤਾਂ ਪਾਉਣ ਵੀ ਹੁਣੇ ਲੱਗੀ ਆ ਨਾ ਟੋਟਕੇ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਤਾਂ ਹਜੇ 2 ਮਹੀਨੇ ਹੋਏ ਨੇ ਤੇ ਜ਼ਿਆਦਾ ਟਾਈਮ ਨਹੀਂ ਹੋਇਆ। ਤੇ ਕੋਈ ਗੱਲ ਨੀ, ਜਿੱਥੇ ਤੱਕ ਜਿਹੜਾ ਵੀ ਮੈਨੂੰ ਚੀਜ਼ ਮਿਲਦੀ ਆ, ਚੰਗੀ ਲੱਗਦੀ ਆ ਵੀ ਇਹ ਸੇਵਾ ਦੇ ਲਾਇਕ ਹੈਗੀ ਆ, ਮੈਂ ਉਹ ਤੁਹਾਡੇ ਤੱਕ ਪਹੁੰਚਾਉਣੀ ਆ ਔਰ ਪਹੁੰਚਾਉਂਦੀ ਰਵਾਂਗੀ। ਵੈਸੇ ਤਾਂ ਮੈਂ ਤੁਹਾਨੂੰ ਰੋਜ਼ ਹੀ ਪੈਸਿਆਂ ਤੋਂ ਵੀਡੀਓ ਪਾਉਣੀ ਆ, ਚਾਹੇ ਮੇਰਾ ਲੋਕ ਮਜ਼ਾਕ ਉਡਾਉਣ, ਚਾਹੇ ਕੁਛ ਵੀ ਕਹਿਣ। ਕਈ ਤਾਂ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਨਾ ਹੁੰਦੀ, ਪਤਾ ਕੀ ਕਹਿਣ, ਐ ਪੈਸੇ ਕਿਵੇਂ ਆ ਜਾਣਗੇ, ਐ ਤਾਂ ਫਿਰ ਲੋਕ ਵਿਹਲੇ ਬੈਠ ਕੇ ਖਾਣ ਲੱਗ ਜਾਣਗੇ, ਲੋਕ ਨਾਸਤਕ ਹੋ ਜਾਣਗੇ। ਕੋਈ ਨਾਸਤਕ ਨਹੀਂ ਹੁੰਦਾ, ਕੋਈ ਵਿਹਲਾ ਬੈਠ ਕੇ ਨਹੀਂ ਖਾਊਗਾ। ਪੈਸੇ ਆਉਣੇ ਹੀ ਕੰਮ ਨਾਲ ਨੇ, ਕੰਮ ਦੇ ਵਿੱਚ ਮਨ ਲੱਗੂ, ਪੈਸਾ ਆਊ। ਕਈ ਵਾਰ ਐਮਰਜੈਂਸੀ ਪੈਸਿਆਂ ਦੀ ਲੋੜ ਪੈਂਦੀ, ਤੁਹਾਨੂੰ ਕਿਹੜਾ ਨਹੀਂ ਪੈਂਦੀ, ਸਭ ਨੂੰ ਪੈਂਦੀ ਹੈ, ਮੈਨੂੰ ਵੀ ਪੈਂਦੀ ਹੈ, ਸਾਨੂੰ ਵੀ ਪੈਂਦੀ ਹੈ। ਕਿਸੇ ਟਾਈਮ ਦੁਕਾਨ ਤੇ ਵੀ ਸੌਦਾ ਮੁੱਕ ਜਾਂਦਾ। ਥੋਕ ਦੀ ਦੁਕਾਨ ਤੇ ਤੁਸੀਂ ਚਾਹ ਪੱਤੀ ਲੈਣ ਚਲੇ ਜਾਇਓ ਮਿਸਾਲ ਦੇ ਤੌਰ ਤੇ, ਉਹ ਵੀ ਕਹਿੰਦੇ ਨੇ ਅੱਜ ਤਾਂ ਜੀ ਚਾਹ ਪੱਤੀ ਸਾਡੇ ਹਜੇ ਆਉਣ ਵਾਲੀ ਆ, ਸਵੇਰੇ ਆਊ ਤੇ ਸਵੇਰੇ ਸੌਦੇ ਤੁਸੀਂ ਲੈ ਜਾਇਓ। ਇਹ ਗੱਲ ਹੁੰਦੀ ਹੈ ਨਾ। ਕਿੱਡਾ ਹੀ ਰਪੌੜ ਵਾਲਾ ਆਪਦੇ ਆਪ ਨੂੰ ਕਹਾਉਂਦਾ ਬੰਦਾ, ਕਿੱਡਾ ਹੀ ਧਨਾੜ, ਉਹਦੇ ਵੀ ਇੱਕ ਟਾਈਮ ਪੈਸੇ ਦੀ ਲੋੜ ਪੈਂਦੀ ਹੈ ਉਸ ਇਨਸਾਨ ਨੂੰ। ਬੈਂਕ ਬੰਦ ਹੋ ਗਈ, ਪੈਸੇ ਦੀ ਜ਼ਰੂਰਤ ਪੈ ਗਈ, ਤੜਕੇ ਨੂੰ ਸਾਨੂੰ 8 ਵਜੇ ਨੂੰ 2 ਲੱਖ ਚਾਹੀਦਾ ਜਾਂ 5 ਲੱਖ ਚਾਹੀਦਾ, 3 ਲੱਖ ਚਾਹੀਦਾ, ਕਿੱਥੋਂ ਕਢਾਉਂਗੇ? ATM ਬੰਦ, ਸਭ ਕੁਝ ਬੰਦ, ਐਮਰਜੈਂਸੀ ਟਾਈਮ ਆ ਗਿਆ, ਕੁਝ ਵੀ ਨਹੀਂ ਚੱਲ ਰਿਹਾ, ਹੁਣ ਕੀ ਕਰੋਗੇ? ਸਾਰੇ ਕਿਤੇ ਪੈਸੇ ਬੈਂਕ 'ਚ ਸੀਲ, ਕੋਈ ਨਿਕਲ ਨਹੀਂ ਰਿਹਾ, ਨਾ ਸਕੈਨਰ ਕੰਮ ਕਰ ਰਿਹਾ। ਆ ਗਈ ਨਾ ਬਿਪਤਾ ਘਰ ਦੇ ਵਿੱਚ ਕਮੈਂਟੋ ਮਿੰਟੀ। ਪੈਸੇ ਦੀ ਜ਼ਰੂਰਤ ਆ, ਹੁਣ ਅਰੇਂਜਮੈਂਟ ਕਿੱਥੋਂ ਕਰੋਗੇ? ਹੋਊਗਾ, ਘਬਰਾਉਣ ਦੀ ਜ਼ਰੂਰਤ ਨਹੀਂ ਗੀ। ਆਹ ਜਿਹੜੇ ਨਿਸ਼ਾਨ ਨੇ ਅੰਗੂਠੇ ਦੇ ਉੱਪਰ ਐਫ ਪਾਈ ਹੋਈ ਆ, ਧਿਆਨ ਨਾਲ ਦੇਖੋ, ਐਫ ਦਾ ਨਿਸ਼ਾਨ ਆ। ਮੈਂ ਦੁਬਾਰਾ ਫੇਰ ਦੱਸ ਦਿੰਦੀ ਹਾਂ ਜੇ ਨਹੀਂ ਦੀਂਹਦਾ, ਕਿ ਮੇਰੇ ਹੱਥ ਹੀ ਇਹੋ ਜਿਹੇ ਨੇ, ਬਾਹਲੇ ਉਹ ਨੇ। ਐਫ ਦਾ ਨਿਸ਼ਾਨ ਆ ਇਹ, ਇਹ ਐਫ ਦਾ ਨਿਸ਼ਾਨ ਆ, ਇਹ ਅੰਗੂਠੇ ਦੇ ਉੱਤੇ ਆ ਤੇ ਇਹ ਗਬਲੀ ਉਂਗਲ ਦੇ ਉੱਤੇ, ਧਿਆਨ ਨਾਲ ਦੇਖ ਲਓ, ਗਬਲੀ ਉਂਗਲ ਦੇ ਉੱਤੇ ਜਿਹੜੀ ਆ ਅੰਗੂਠੇ ਕੋਲ ਦੀ ਛੱਡ ਦੇਣੀ ਆ, ਦੋਨੀ ਆਹ ਛੱਡ ਦੇਣੀ ਨੇ, ਇਸ ਉਂਗਲੀ ਦੇ ਉੱਤੇ ਆ। ਤੇ ਇਹ ਅੰਗੂਠੇ ਤੇ ਐਫ ਦਾ ਨਿਸ਼ਾਨ ਆ ਤੇ ਗਮਲੀ ਉਂਗਲੀ ਤੇ ਤੀਰ ਦਾ ਨਿਸ਼ਾਨ ਆ। ਇਹ ਤੁਸੀਂ ਰਾਤ ਨੂੰ ਲਿਖ ਲੈਣਾ, ਜਿੱਦਣ ਤੁਹਾਨੂੰ ਤੜਕੇ ਨੂੰ ਪੈਸੇ ਦੀ ਜ਼ਰੂਰਤ ਆ। ਲਿਖ ਕੇ ਤੁਸੀਂ ਪੰਜ ਵਾਰੀ ਧਿਆਉਣਾ, ਜੋ ਤੁਹਾਨੂੰ ਜ਼ਰੂਰਤ ਹੈ ਜਿੰਨੇ ਪੈਸਿਆਂ ਦੀ। ਹੇ ਅੱਲਾ, ਹੇ God, ਹੇ ਰਾਮ, ਹੇ ਵਾਹਿਗੁਰੂ, ਹੇ ਜੋ ਵੀ ਤੁਸੀਂ ਕਹਿਣਾ ਵਾ, ਉਸ ਨੂੰ ਧਿਆ ਕੇ ਪੰਜ ਵਾਰੀ ਕਹਿਣਾ, ਤੜਕੇ ਨੂੰ ਇੰਨੇ ਪੈਸੇ ਦੀ ਜ਼ਰੂਰਤ ਆ, ਹੇ ਭਗਵਾਨ, ਹੇ ਪ੍ਰਮਾਤਮਾ, ਹੇ ਅੱਲਾ, ਹੇ God, ਹੇ ਰਾਮ, ਜੋ ਵੀ ਤੁਸੀਂ ਕਹਿਣਾ, ਸਾਡੇ ਕੋਲ ਇੰਨੇ ਤੜਕੇ ਨੂੰ ਪੈਸੇ ਆਉਣ, ਤੁਹਾਡੇ ਕੋਲੇ ਪੈਸੇ ਆਉਣਗੇ। ਦੇਖਿਆ ਨਾ, ਉਹ ਮੁੰਡੇ ਦਾ ਸੱਠਾ ਲੱਗਿਆ, ਪਰ ਮੈਂ ਸੱਠੇ ਦਾ ਨੰਬਰ ਤਾਂ ਦਿੱਤਾ ਨਹੀਂ ਸੀ।
ਉਹਦੀ ਕਿਸਮਤ ਨੇ ਲਾਇਆ। ਮੈਨੂੰ ਨਹੀਂ ਪਤਾ ਕਿਹੜੇ ਬੰਦੇ ਦਾ ਕਿਹੜਾ ਕੰਮ ਨਿਕਲਣਾ, ਮੈਨੂੰ ਕੋਈ ਮੇਰੀ ਗਰੰਟੀ ਨਹੀਂ। ਜਿਹੜੇ ਬਣਦੇ ਨੇ, ਨਾ ਮੈਂ ਉਹਨਾਂ ਦੀ ਕੋਈ ਗਰੰਟੀ ਲੈਂਦੀ ਆ, ਜਿਨ੍ਹਾਂ ਦੇ ਨਹੀਂ ਬਣਦੇ, ਨਾ ਮੈਂ ਉਹਨਾਂ ਦੀ ਗਰੰਟੀ ਲੈਂਦੀ ਆ। ਕਰਨ ਵਾਲਾ ਭਗਵਾਨ, ਮੈਂ ਸਿਰਫ ਇੱਕ ਹੋਕਾ ਦੇਣ ਵਾਲਾ, ਜਿਵੇਂ ਕਹਿੰਦੇ ਨਹੀਂ ਹੁੰਦੇ ਚੌਂਕੀਦਾਰ ਇੱਕ ਹੋਕਾ ਦਿੰਦਾ, ਜਾਗਦੇ ਰਹੋ, ਕੋਈ ਸੌਵੋ ਕੋਈ ਜਾਗੋ। ਸਿਰਫ ਮੈਂ ਵੀਡੀਓ ਪਾਉਣੀ ਆ, ਤੁਸੀਂ ਵਾਚ ਕਰਦੇ ਹੋ, ਤੁਹਾਡੇ ਕੰਮ ਹੁੰਦੇ ਨੇ ਤਾਂ ਨਹੀਂ ਮੈਨੂੰ ਪਤਾ, ਨਹੀਂ ਹੁੰਦੇ ਤਾਂ ਨਹੀਂ ਮੈਨੂੰ ਪਤਾ। ਕਿੰਨੇ ਲੋਕਾਂ ਦੇ ਇੱਕ ਕਹਿੰਦਾ ਸੀ ਸਟੇਟਸ ਲਾਇਆ, ਮੈਂ ਫੇਸਬੁੱਕ ਦੇ ਸਟੇਟਸ ਲਾਉਂਦੀ ਹਾਂ, ਤੁਸੀਂ ਦੇਖਦੇ ਹੋਵੋਗੇ। ਕਹਿੰਦਾ ਬਹੁਤ ਚਿਰ ਦਾ ਮੇਰਾ ਕੰਮ ਅੜਿਆ ਹੋਇਆ ਸੀ, ਬਹੁਤ ਟਾਈਮ ਦਾ। ਉਹਨੇ 12 ਤੋਂ 12:30 ਦੇ ਵਿੱਚ ਵਿੱਚ ਉਸ ਕੰਮ ਲਈ ਗਿਆ ਤੇ ਕੰਮ ਹੋ ਗਿਆ। ਉਹ ਕੌਣ? ਕਿਸਮਤ ਉਹਦੀ ਆਪਦੀ ਕਿਸਮਤ, ਇੱਕ ਬਹਾਨਾ। ਮੇਰਾ ਤਾਂ ਇੱਕ ਬਹਾਨਾ ਬਣਦਾ, ਮੈਂ ਕੁਝ ਨਹੀਂ ਕਰਦੀ ਹੈਗੀ। ਹੋਰ ਦੇਖੋ, ਅੜੇ ਹੋਏ ਪੈਸੇ ਸੀ ਬਹੁਤ ਚਿਰਾਂ ਦੇ, ਕਹਿੰਦੇ ਦਿੰਦੇ ਨਹੀਂ ਸੀ, ਉਹਨਾਂ ਨੂੰ ਅੱਜ ਪੈਸੇ ਮਿਲ ਗਏ। ਮੈਨੂੰ ਵੀ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਜਦੋਂ ਅਗਲੇ ਦੇ ਕੰਮ ਬਣਦੇ ਨੇ। ਮੈਂ ਤਾਂ ਕਹਿੰਦੀ ਸਾਰੀ ਦੁਨੀਆ ਦੇ ਬਣ, ਪਰ ਕਰਨੇ ਉਸ ਭਗਵਾਨ ਨੇ ਨੇ। ਪਰ ਜਿਹੜਾ ਮਜ਼ਾਕ ਉਡਾਊ ਜਾਂ ਕੋਈ ਗਲਤ ਕਮੈਂਟ ਲੱਗੂ, ਉਹਦੀ ਪਛਾੜੀ ਆਉਣ ਵਾਲੀ ਹੈ, ਇਹ ਵੀ ਮੈਂ ਕਹਿੰਦੀ ਹਾਂ। ਮੂੰਹ ਤੇ ਮੂੰਹ ਗਿਰਨਾ ਉਹਨਾਂ ਇਨਸਾਨਾਂ ਨੇ, ਤੁਸੀਂ ਦੇਖਿਓ ਕਿ ਗਿਰਨਾ ਹੀ ਗਿਰਨਾ। ਇੱਕ ਹੋਰ ਬਹੁਤ ਪ੍ਰਸ਼ਨ ਆਉਂਦਾ ਜੀ, ਅਸੀਂ ਪੈਸੇ 3 ਬੰਦਿਆਂ ਤੋਂ ਲੈਣੇ ਨੇ, ਅਸੀਂ 5 ਬੰਦਿਆਂ ਤੋਂ ਲੈਣੇ ਨੇ। ਲੈਣੇ ਸਾਰਿਆਂ ਦੇ ਨੇ, ਸਾਰਿਆਂ ਦੇ ਬੁਰਾ ਹਾਲ ਆ। ਜਿਹਨੇ ਅੱਜ ਕੱਲ੍ਹ ਪੈਸੇ ਲੈਣੇ ਨਾ, ਦੇਣ ਵਾਲਾ ਪੂਛ ਨਹੀਂ ਫੜਾਉਂਦਾ। ਮੈਂ ਗਰੰਟੀ ਨਾਲ ਕਹਿੰਦੀ ਹਾਂ, ਕੋਰਟ ਕਚਹਿਰੀਆਂ ਦੇ ਵਿੱਚ ਜਾ ਕੇ ਹੀ ਕਈ ਵਾਰ ਤਾਂ ਨਿਬੜਾ ਤਿਬੜੀ ਹੁੰਦੀ, ਉੱਥੇ ਵੀ ਨਹੀਂ ਅੱਗੇ ਅੱਗੇ ਭੱਜੀ ਜਾਂਦੇ ਨੇ। ਦੇਖੋ, ਆਪਾਂ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਤੁਹਾਨੂੰ ਦੱਸਦੇ ਹਾਂ। ਤੁਸੀਂ ਕੀ ਕਰਨਾ, ਛੋਟਾ ਜਿਹਾ ਕੰਮ ਆ, ਪਰ ਸਾਵਧਾਨੀ ਜ਼ਰੂਰ ਵਰਤਣੀ ਪਊਗੀ। ਤੁਸੀਂ ਭੀਮ ਸੈਨ ਜਿਹੜਾ ਕਪੂਰ ਹੁੰਦਾ ਉਹ ਲੈਣਾ। ਜਿਹਨੇ ਮਜ਼ਾਕ ਕਰਨਾ ਮਜ਼ਾਕ ਲਾਵੇ। ਪਹਿਲਾਂ ਵੀ ਵੀਡੀਓ ਪਾਈ ਸੀ ਮੈਂ, ਕਾਫੀ ਲੋਕਾਂ ਨੇ ਮਜ਼ਾਕ ਕੀਤਾ ਸੀ, ਐ ਕਿਵੇਂ ਪੈਸੇ ਮਿਲ ਜਾਣਗੇ, ਐ ਕਿਵੇਂ ਮਿਲ ਜਾਣਗੇ। ਖੁਦ ਸਾਡਾ ਕੰਮ ਬਣਿਆ। ਮੈਂ ਪਹਿਲਾਂ ਵੀ ਪਾਈ ਸੀ, ਪਰ ਮੈਂ ਨਾਂ ਨਹੀਂ ਲੈਣਾ ਅਗਲੇ ਦਾ, ਕਿਉਂ ਉਸ ਕਈ ਗੱਲਾਂ ਹੁੰਦੀਆਂ ਨੇ, ਇਹ ਗੁਪਤ ਗੱਲਾਂ ਹੁੰਦੀਆਂ ਨੇ, ਗੁਪਤ ਹੀ ਠੀਕ ਹੁੰਦੀਆਂ ਨੇ। ਚਲੋ ਠੀਕ ਆ, ਸਾਡੇ ਪੈਸੇ ਸਾਡੇ ਵਾਪਸ ਆ ਗਏ, ਸਾਨੂੰ ਕੀ ਲੋੜ। ਤੁਸੀਂ ਕੀ ਕਰਨਾ, ਇੱਕ ਮਿੱਟੀ ਦੀ ਠੂਠੀ ਜਾਂ ਦੀਵਾ ਲੈਣਾ, ਉਹਦੇ ਵਿੱਚ ਭੀਮ ਸੈਨ ਜਿਹੜਾ ਕਪੂਰ ਆ ਉਹ ਸਾੜਨਾ। ਉਹਦੇ ਉੱਪਰ ਜਦੋਂ ਭੀਮ ਸੈਨ ਕਪੂਰ ਨੂੰ ਤੁਸੀਂ ਅੱਗ ਲਾਉਣੀ ਆ, ਕੋਈ ਪਲੇਟ ਸਟੀਲ ਦੀ ਜਾਂ ਫਿਰ ਕੋਈ ਵੀ ਭਾਂਡਾ ਜਿਹਦੇ ਉੱਤੇ ਦੀ ਕਾਲਖ ਲੱਗ ਜਾਵੇ, ਇਸ ਤਰ੍ਹਾਂ ਧਰ ਦੇਣਾ। ਕੋਈ ਜਿਹੜਾ ਕਪੂਰ ਦਾ ਧੂੰਆਂ ਨਿਕਲੂਗਾ, ਕਾਲਖ ਹੋਊਗੀ, ਉਹ ਦੂਜੇ ਭਾਂਡੇ ਦੇ ਸਮਝ ਲਓ ਨੀਚੇ ਲੱਗ ਜੂਗੀ। ਉਹ ਜਿਹੜੀ ਕਾਲਖਾ ਹੁਣ ਲੱਗੀ ਹੋਈ, ਚਾਹੇ ਤਾਂ ਉਸੇ ਭਾਂਡੇ ਦੇ ਵਿੱਚ ਥੋੜ੍ਹਾ ਜਿਹਾ ਘਿਓ ਰਲਾਵੋ, ਉਹਦੀ ਜਿਹੜੀ ਹੁਣ ਤੁਸੀਂ ਕੱਜਲ ਬਣ ਗਿਆ ਉਹਦਾ। ਹੁਣ ਤੁਸੀਂ ਕੀ ਕਰਨਾ, ਇੱਕ ਤੇਜ਼ ਪੱਤਰ ਲੈਣਾ। ਤੁਸੀਂ ਪੈਸੇ ਭਾਵੇਂ 10 ਬੰਦਿਆਂ ਤੋਂ ਲੈਣੇ ਨੇ, ਭਾਵੇਂ 20 ਤੋਂ ਲੈਣੇ ਨੇ, ਪਰ ਨਾਂ 2 ਬੰਦਿਆਂ ਦੇ ਲਿਖਣਾ।
ਉਹ ਬੰਦਿਆਂ ਦਾ ਨਾਂ ਲਿਖ ਲਓ ਜਿਹਤੋਂ ਤੁਸੀਂ ਪੈਸੇ ਲੈਣੇ ਨੇ। ਹੁਣ ਤੁਸੀਂ ਇਸ ਤਰ੍ਹਾਂ ਕਹਿਣਾ, ਹੌਲੀ ਹੌਲੀ ਧੱਫੇ ਜਿਹੇ ਮਾਰਨੇ ਨੇ 11 ਵਾਰ ਵੀ ਸਾਡੇ ਪੈਸੇ ਦੇ ਦੇ, ਸਾਡੇ ਪੈਸੇ ਦੇ ਦੇ। ਹੁਣ ਤੁਸੀਂ ਇਹ ਲਿਖਣ ਤੋਂ ਬਾਅਦ ਉਹ ਕੱਜਲ ਦੇ ਨਾਲ ਉਹਦਾ ਨਾਂ ਲਿਖਣਾ, ਕਿਸੇ ਡੱਕੇ ਦੇ ਨਾਲ ਲਿਖ ਲਿਓ ਇਹਦੇ ਉੱਤੇ ਤੇਜ ਪੱਤਰ 'ਤੇ। ਫਿਰ ਕਹਿ ਦੇਣਾ ਜੀ ਕੀ ਕੀ ਜਿਹੜਾ ਕੱਜਲ ਤਿਆਰ ਕੀਤਾ ਦੇਸੀ ਘਿਓ ਪਾ ਕੇ ਆਪਾਂ ਨੇ, ਉਹ ਤੇਜ ਪੱਤਰ ਦੇ ਉੱਤੇ ਤੁਸੀਂ ਦੋ ਬੰਦਿਆਂ ਦੇ ਨਾਂ ਲਿਖ ਸਕਦੇ ਹੋ, ਤੀਜੇ ਦਾ ਨਹੀਂ ਲਿਖਣਾ, ਚਾਹੇ 10 ਤੋਂ ਲੈਣੇ ਨੇ ਪੈਸੇ ਤੁਸੀਂ। ਇਹ ਕੰਮ ਕਰਨ ਨਾਲ ਹੌਲੀ ਹੌਲੀ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹੁਣ ਇਹ ਰੱਖਣਾ ਕਿੱਥੇ ਆ? 11 ਵਾਰੀ ਇਸ ਤਰ੍ਹਾਂ ਧੱਫੇ ਮਾਰ ਕੇ ਦੇ ਪੈਸੇ, ਦੇ ਪੈਸੇ ਤੁਸੀਂ ਕਰਕੇ ਕਿਸੇ ਭਾਰੀ ਚੀਜ਼ ਥੱਲੇ ਦੇ ਦੇਣਾ ਜਿਹਦੇ ਉੱਤੇ ਉਹਦਾ ਵਜ਼ਨ ਪੈ ਜਾਵੇ। ਜਿਹਤੋਂ ਪੈਸੇ ਲੈਣੇ ਨੇ ਇੱਕ ਨੇ, ਉਸ ਬੰਦੇ ਤੋਂ, ਪੈਸਿਆਂ ਵਾਲੇ ਤੋਂ ਉਹਦੇ ਉੱਪਰ ਪ੍ਰੈਸ਼ਰ ਪਊਗਾ। ਅੱਜ ਕੱਲ੍ਹ ਲੋਕਾਂ ਦੀ ਆਦਤ ਆ, ਭਾਵੇਂ ਕੋਲੇ ਪੈਸੇ ਹੈਗੇ ਵੀ ਨੇ ਪਰ ਦੇਣਾ ਨਹੀਂ ਮਿੱਥਦੇ ਹੈਗੇ। ਜ਼ਮੀਨ ਜਾਇਦਾਦ ਵੀ ਹੁੰਦੀ ਆ, ਸਭ ਕੁਝ ਹੁੰਦੀ ਆ, ਦੇਣੇ ਨੇ ਭਾਈ, ਕੋਈ ਵੇਚ ਕੇ ਦੇ ਦਿਓ, ਉਹ ਤਾਂ ਦੇਣੇ ਹੀ ਪੈਣੇ ਨੇ ਨਾ, ਤਾਂ ਵਧ ਹੀ ਜਾਣੇ ਨੇ। ਉਹ ਤਾਂ ਦੇਖੋ ਵਿਆਜ 'ਤੇ ਵਿਆਜ ਪੈਂਦਾ ਵਾ, ਇਹ ਆਪਾਂ ਸਾਰਿਆਂ ਨੂੰ ਪਤਾ ਵਾ। ਸਰਕਾਰੀ ਵੀ ਚਾਹੇ ਕੁਛ ਵੀ ਕਹੇ, ਸਰਕਾਰ ਵੀ ਮਾਫ ਨਹੀਂ ਕਰਦੀ ਹੈਗੀ। ਅਗਲਾ ਕਹਿੰਦਾ ਕੀ ਵੈਲੂ ਹੈ ਇਹਦੀ ਆਪਣੇ ਪਰੋ ਨੋਟ ਦੀ, ਨਹੀਂ, ਉਹਦੇ ਰਾਹੀਂ ਵੀ ਪੈਸੇ ਮਿਲਦੇ ਨੇ। ਅੱਵਲ ਤਾਂ ਮੈਂ ਕਹਿੰਦੀ ਤੁਸੀਂ ਇੱਦਾਂ ਦਿਆ ਹੀ ਨਾ ਕਰੋ। ਹਮੇਸ਼ਾ ਜਦੋਂ ਵੀ ਪੈਸੇ ਦੇਣੇ ਨੇ, ਜ਼ਮੀਨ ਜਾਂ ਖਾਲੀ ਪਲਾਟ ਜ਼ਰੂਰ ਲਿਖਾਇਆ ਕਰੋ। ਜਿਹੜੇ ਤੁਸੀਂ ਉੱਦਾਂ ਚੁੱਪ ਕਰਕੇ ਪੈਸੇ ਦੇ ਨੇ, ਉਹ ਪੈਸੇ ਖੂਹ ਵਿੱਚ ਇੱਟ ਵਾਲੀ ਗੱਲ ਹੁੰਦੀ ਆ। ਉਹ ਲੋਕੀ ਦਿੰਦੇ ਨਹੀਂ ਗੇ, ਉਹ ਕਹਿੰਦੇ ਨੇ ਸਾਡੀ, ਅਸੀਂ ਤਾਂ ਲਏ ਹੀ ਨਹੀਂ ਗੇ, ਕੋਈ ਇੱਕ ਸਬੂਤ ਹੀ ਨਹੀਂ ਹੈਗਾ, ਸਿੱਧਾ ਕਹਿੰਦੇ ਨੇ ਅਸੀਂ ਲਏ ਨਹੀਂ। ਇਹ ਕੰਮ ਕਰੋ, ਹੌਲੀ ਹੌਲੀ ਤੁਹਾਡੇ ਪੈਸੇ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਹੋਣੇ ਸ਼ੁਰੂ ਹੋ ਜਾਣਗੇ। ਪਰ ਇੱਕ ਗੱਲ ਆ, ਮਹਾਜਨ 10 ਰੁਪਈਏ ਘਰੋਂ ਆਏ ਨਹੀਂ ਵਾਪਸ ਕਰਦੇ। ਇੱਕ ਸਾਡੀ ਕੌਮ ਆ, ਜੇ 10 ਰੁਪਈਏ ਘੱਟ ਨੇ ਤਾਂ ਕਹਿਣਗੇ ਲੈ ਜਾ, ਇਹ ਵੀ ਲੈ ਜਾ। ਨਾ, ਜਿੰਨੇ ਆਉਂਦੇ ਨੇ ਉਨੇ ਫੜੋ। ਅੱਜ ਥੋੜ੍ਹੇ ਆਏ ਨੇ, ਕੱਲ੍ਹ ਨੂੰ ਫੇਰ ਦੇ, ਜਦ ਉਹਨੂੰ ਵੀ ਪਤਾ ਲੱਗ ਜਾਣਾ ਜੇ ਅੱਧ ਕੁ ਨਿਕਲ ਗਿਆ ਵੀ ਹੁਣ ਤਾਂ ਥੋੜ੍ਹੇ ਰਹਿ ਗਏ, ਹੁਣ ਕਾਹਨੂੰ ਬਦਨਾਮੀ ਕਰਾਉਣੀ ਹੈ, ਦੇ ਕੇ ਕੰਮ ਮੁਕਾਓ।